ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ DOAB ACADEMY ਦੇ ਇਸ ਆਨਲਾਈਨ ਪਲੇਟਫਾਰਮ ਤੇ। ਤਾਂ ਅੱਜ ਤੁਹਾਡੇ ਲਈ ਬਹੁਤ ਵਧੀਆ ਕਲਾਸ ਲੈ ਕੇ ਆਏ ਹਾਂ। ਤਾਂ ਪਿੱਛੇ ਕਲਾਸਾਂ ਦੇ ਵਿੱਚ ਆਪਾਂ ਜੈਨ ਧਰਮ ਅਤੇ ਬੁੱਧ ਧਰਮ ਕਰ ਚੁੱਕੇ ਹਾਂ। ਅੱਜ ਉਹਨਾਂ ਬਾਰੇ ਥੋੜ੍ਹਾ ਜਿਹਾ ਦੇਖਾਂਗੇ ਕਿ ਜੈਨ ਧਰਮ ਦਾ ਸੰਸਥਾਪਕ ਕੌਣ ਹੈ, ਬੁੱਧ ਧਰਮ ਦਾ ਸੰਸਥਾਪਕ ਕੌਣ ਹੈ, ਉਹਨਾਂ ਦੇ ਮਾਤਾ ਪਿਤਾ, ਗੋਤ, ਗਿਆਨ ਪ੍ਰਾਪਤੀ। ਇੱਕ ਛੋਟੀ ਜਿਹੀ ਕਲਾਸ ਲੈ ਕੇ ਆਏ ਹਾਂ ਤਾਂ ਕਿ ਜਿਹੜੀ ਕੁਐਸਚਨ ਆਉਂਦੇ ਆ ਤੁਹਾਨੂੰ ਸਮਝਣ 'ਚ ਕੋਈ ਦਿੱਕਤ ਨਾ ਹੋਵੇ। ਕਈ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਜੈਨ ਧਰਮ ਦੇ ਸੰਸਥਾਪਕ ਕੌਣ ਸੀਗੇ, ਬੁੱਧ ਧਰਮ ਦੇ ਕੌਣ ਸੀਗੇ, ਉਹਨਾਂ ਦੀ ਮਾਤਾ ਦਾ ਨਾਮ ਕੀ ਸੀਗਾ, ਉਹਨਾਂ ਦੇ ਪਿਤਾ ਦਾ ਨਾਮ। ਤਾਂ ਕਈ ਬੱਚਿਆਂ ਨੂੰ ਕਨਫਿਊਜ਼ਨਾਂ ਹੋ ਜਾਂਦੀਆਂ ਨੇ। ਤਾਂ ਉਸੇ ਰਿਲੇਟਡ ਇੱਕ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਹੋਪ ਸਭ ਜ਼ਰੂਰ ਦੇਖੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਮਹਾਤਮਾ ਬੁੱਧ ਅਤੇ ਮਹਾਵੀਰ ਜੈਨ, ਇਹਨਾਂ ਬਾਰੇ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮਹਾਤਮਾ ਬੁੱਧ ਔਰ ਜੈਨ ਧਰਮ। ਤਾਂ ਮਹਾਤਮਾ ਬੁੱਧ ਦੀ ਗੱਲ ਕਰੀਏ ਤਾਂ ਬੁੱਧ ਧਰਮ ਦੀ ਗੱਲ ਕਰੀਏ ਤਾਂ ਬੁੱਧ ਧਰਮ ਦੇ ਸੰਸਥਾਪਕ ਕੌਣ ਸੀਗੇ? ਤਾਂ ਮਹਾਤਮਾ ਬੁੱਧ। ਮਹਾਤਮਾ ਬੁੱਧ ਜੀ ਬੁੱਧ ਧਰਮ ਦੇ ਸੰਸਥਾਪਕ ਸਨ। ਜੈਨ ਧਰਮ ਦੀ ਗੱਲ ਕਰੀਏ ਤਾਂ ਮਹਾਵੀਰ ਸਵਾਮੀ, ਮਹਾਵੀਰ ਸਵਾਮੀ ਜੀ ਜੈਨ ਧਰਮ ਦੇ ਸੰਸਥਾਪਕ ਮੰਨੇ ਜਾਂਦੇ ਆ। ਇਸ ਤੋਂ ਪਹਿਲਾਂ ਜੇ ਜੈਨ ਤੀਰਥੰਕਰ ਦੀ ਗੱਲ ਕਰੀਏ, ਤੀਰਥੰਕਰ ਦੀ ਗੱਲ ਕਰੀਏ ਤਾਂ 23 ਤੀਰਥੰਕਰ ਹੋਏ ਆ। ਮਹਾਵੀਰ ਸਵਾਮੀ ਇਹ 24ਵੇਂ ਤੀਰਥੰਕਰ ਸੀਗੇ, 24ਵੇਂ ਤੀਰਥੰਕਰ। ਅੱਗੇ ਦੇਖਦੇ ਆਪਾਂ ਮਹਾਤਮਾ ਬੁੱਧ ਦੇ ਬਚਪਨ ਦਾ ਨਾਮ ਕੀ ਸੀਗਾ। ਮਹਾਤਮਾ ਬੁੱਧ ਦਾ ਬਚਪਨ ਦਾ ਨਾਮ ਕੀ ਸੀਗਾ? ਤਾਂ ਇਹਨਾਂ ਦਾ ਨਾਮ ਸੀਗਾ ਸਿਧਾਰਥ। ਸਿਧਾਰਥ ਕਿਹਾ ਜਾਂਦਾ ਸੀਗਾ, ਸ਼ਾਕਿਆ ਮੁਨੀ ਕਿਹਾ ਜਾਂਦਾ ਸੀਗਾ, ਠੀਕ ਹੈ। ਤਾਂ ਇਦਾਂ ਕਾਫੀ ਹੋਰ ਨਾਮ ਵੀ ਮਿਲਦੇ ਆ। ਜੇ ਜੈਨ ਧਰਮ ਦੀ ਗੱਲ ਕਰੀਏ ਤਾਂ ਮਹਾਵੀਰ ਸਵਾਮੀ ਦਾ ਜਿਹੜਾ ਬਚਪਨ ਦਾ ਨਾਮ ਸੀਗਾ ਵਰਧਮਾਨ। ਇਹਨਾਂ ਨੂੰ ਵਰਧਮਾਨ ਨਾਮ ਨਾਲ ਪੁਕਾਰਿਆ ਜਾਂਦਾ ਸੀਗਾ ਬਚਪਨ ਸਮੇਂ। ਮਹਾਤਮਾ ਬੁੱਧ ਦੇ ਪਿਤਾ ਦੀ ਗੱਲ ਕਰੀਏ, ਪਿਤਾ ਦਾ ਕੀ ਨਾਮ ਸੀਗਾ? ਤਾਂ ਇਹਨਾਂ ਦੇ ਪਿਤਾ ਦਾ ਨਾਮ ਸੀਗਾ ਸੁਸ਼ੋਧਨ, ਸੁਸ਼ੋਧਨ, ਸੁਸ਼ੋਧਨ। ਔਰ ਜੇ ਮਹਾਵੀਰ ਸਵਾਮੀ ਦੇ ਪਿਤਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਸਿਧਾਰਥ।
ਜਿਹੜਾ ਮਹਾਤਮਾ ਬੁੱਧ ਦੇ ਬਚਪਨ ਦਾ ਨਾਮ ਸੀਗਾ, ਉਹੀ ਜੈਨ ਮਹਾਵੀਰ ਸਵਾਮੀ ਦੇ ਪਿਤਾ ਦਾ ਨਾਮ ਆ ਜਾਂਦਾ। ਅੱਗੇ ਦੇਖਦੇ ਆਪਾਂ ਇਹਨਾਂ ਦੀ ਮਹਾਤਮਾ ਬੁੱਧ ਦੀ ਮਾਤਾ ਦਾ ਕੀ ਨਾਮ ਸੀਗਾ। ਤਾਂ ਮਾਤਾ ਦਾ ਨਾਮ ਸੀਗਾ ਮਹਾਮਾਇਆ। ਮਹਾਮਾਇਆ। ਮਹਾਤਮਾ ਬੁੱਧ ਦਾ ਜਨਮ ਹੁੰਦਾ, ਉਸ ਤੋਂ ਬਾਅਦ ਇਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਪਾਲਣ ਪੋਸ਼ਣ ਕਰਦੀ ਹੈ ਪ੍ਰਜਾਪਤੀ ਗੌਤਮੀ। ਇਹਨਾਂ ਦੀ ਮਾਸੀ ਹੁੰਦੀ ਹੈ ਪ੍ਰਜਾਪਤੀ ਗੌਤਮੀ, ਇਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ। ਔਰ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਜੈਨ ਧਰਮ ਦੀ ਗੱਲ ਕਰੀਏ ਮਹਾਵੀਰ ਸਵਾਮੀ, ਤਾਂ ਉਹਨਾਂ ਦੀ ਜਿਹੜੀ ਮਾਤਾ ਦਾ ਨਾਮ ਸੀਗਾ ਤ੍ਰਿਸ਼ਲਾ। ਮਾਤਾ ਦਾ ਨਾਮ ਤ੍ਰਿਸ਼ਲਾ। ਅੱਗੇ ਆਪਾਂ ਦੇਖਦੇ ਹਾਂ ਗੋਤ ਕੀ ਹੈ, ਮਹਾਤਮਾ ਬੁੱਧ ਦੀ ਗੋਤ ਕੀ ਹੈ? ਤਾਂ ਇਹ ਸੀਗੇ ਗੌਤਮ, ਗੌਤਮ ਗੋਤ ਸੀਗੇ ਔਰ ਇਹ ਖੱਤਰੀ ਪਰਿਵਾਰ ਨਾਲ ਸੀਗੇ, ਖੱਤਰੀ ਪਰਿਵਾਰ ਸੀਗਾ। ਅੱਗੇ ਦੇਖਦੇ ਹਾਂ ਕਬੀਲਾ, ਜਿਹੜਾ ਮਹਾਤਮਾ ਬੁੱਧ ਹੈ ਉਹਨਾਂ ਦਾ ਕੀ ਕਬੀਲਾ ਸੀਗਾ? ਤੇ ਇਹ ਸੀਗਾ ਜੀ ਸ਼ਾਕਿਆ, ਸ਼ਾਕਿਆ ਕਬੀਲੇ ਨਾਲ ਸੰਬੰਧ ਰੱਖਦੇ ਸੀਗੇ। ਔਰ ਇਹ ਵੱਜੀ ਗਣਰਾਜ, ਵੱਜੀ ਗਣਰਾਜ। ਅੱਗੇ ਦੇਖਦੇ ਹਾਂ ਮਹਾਤਮਾ ਬੁੱਧ, ਤਾਂ ਇਹਨਾਂ ਦੀ ਪਤਨੀ ਦਾ ਕੀ ਨਾਮ ਸੀਗਾ? ਤਾਂ ਇਹਨਾਂ ਦੀ ਪਤਨੀ ਦਾ ਨਾਮ ਜੀ ਯਸ਼ੋਧਰਾ। ਔਰ ਇਹਨਾਂ ਦੀ ਪਤਨੀ, ਮਹਾਵੀਰ ਸਵਾਮੀ ਦੀ ਪਤਨੀ ਦਾ ਨਾਮ ਯਸ਼ੋਦਾ। ਦੇਖੋ ਕਿੰਨੇ ਨਾਮ ਸਿਮਿਲੈਰਿਟੀ ਮਿਲ ਰਹੀ ਹੈ, ਤਾਂ ਇੱਥੋਂ ਬੱਚਿਆਂ ਨੂੰ ਕਾਫੀ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ। ਤਾਂ ਬੱਚੇ ਕਾਫੀ, ਜੇ ਆਪਸ਼ਨ ਦੇ ਦੋਨੋਂ ਨਾਮ ਆਏ ਤਾਂ ਬੱਚੇ ਕਾਫੀ ਕਨਫਿਊਜ਼ਨ ਹੋ ਜਾਂਦੀ ਹੈ ਕਿ ਇਹਨਾਂ ਚੋਂ ਕੀ ਨਾਮ ਸਹੀ ਹੋਏਗਾ। ਤਾਂ ਕਰਕੇ ਮੈਂ ਅਲੱਗ-ਅਲੱਗ ਕਰਵਾ ਰਿਹਾ ਕਿ ਬੱਚਿਆਂ ਨੂੰ ਪੂਰੀ ਤਰ੍ਹਾਂ ਸਮਝ ਆ ਸਕੇ। ਅੱਗੇ ਹੈ ਮਹਾਤਮਾ ਬੁੱਧ ਦੇ ਪੁੱਤਰ ਦਾ ਕੀ ਨਾਮ ਸੀਗਾ? ਰਾਹੁਲ, ਜਿਹਦਾ ਅਰਥ ਕੀ ਹੈ? ਬੰਧਨ। ਔਰ ਦੂਸਰੇ ਪਾਸੇ ਮਹਾਵੀਰ ਸਵਾਮੀ ਦੀ ਪੁੱਤਰੀ ਦਾ ਨਾਮ ਸੀਗਾ ਪ੍ਰਿਯਦਰਸ਼ਨਾ, ਪ੍ਰਿਯ ਦਰਸ਼ਨਾ, ਜਾਂ ਇਹਨੂੰ ਅਨੋਜਾ ਵੀ ਕਹਿੰਦੇ ਸੀ। ਅੱਗੇ ਦੇਖਦੇ ਆਪਾਂ ਮਹਾਤਮਾ ਬੁੱਧ ਦਾ ਜਨਮ ਕਦੋਂ ਹੋਇਆ ਔਰ ਮਹਾਵੀਰ ਸਵਾਮੀ ਦਾ ਜਨਮ ਕਦੋਂ ਹੋਇਆ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮਹਾਤਮਾ ਬੁੱਧ ਦਾ ਜਨਮ ਕਦੋਂ ਹੋਇਆ। 563 BC, 563 BC ਦੇ ਵਿੱਚ ਮਹਾਤਮਾ ਬੁੱਧ ਦਾ ਜਨਮ ਹੁੰਦਾ ਹੈ। ਜੇ ਆਪਾਂ ਮਹਾਵੀਰ ਸਵਾਮੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਜਨਮ ਬਾਰੇ ਦੋ ਡੇਟਸ ਮਿਲਦੀਆਂ ਨੇ, ਇੱਕ ਤਾਂ 540 BC ਔਰ 599 BC। 540 ਔਰ 599 BC, ਇਹ ਦੋ ਡੇਟਸ ਮਿਲਦੀਆਂ ਨੇ। ਉਸ ਤੋਂ ਅੱਗੇ ਦੇਖਦੇ ਆਪਾਂ ਮਹਾਵੀਰ ਸਵਾਮੀ ਦਾ ਜਨਮ ਸਥਾਨ, ਸੌਰੀ, ਮਹਾਤਮਾ ਬੁੱਧ ਦਾ ਜਿਹੜਾ ਜਨਮ ਸਥਾਨ ਹੈ ਉਹ ਕਿੱਥੇ ਹੈ ਜੀ? ਉਹ ਹੈ ਜੀ ਲੁੰਬਣੀ।
ਇਹ ਹੈ ਜੀ ਕੁੰਡਗ੍ਰਾਮ ਜਾਂ ਕੁੰਡਲਗ੍ਰਾਮ, ਕੁੰਡਗ੍ਰਾਮ ਜਾਂ ਕੁੰਡਲਗ੍ਰਾਮ। ਉਸ ਤੋਂ ਅੱਗੇ ਦੇਖਦੇ ਆਪਾਂ ਕਿਹੜੇ ਜ਼ਿਲ੍ਹੇ ਵਿੱਚ ਹੋਇਆ। ਇਹ ਕਪਿਲਵਸਤੂ ਜ਼ਿਲ੍ਹਾ ਹੈ, ਕਪਿਲਵਸਤੂ, ਔਰ ਇਹ ਮੁਜ਼ੱਫਰਪੁਰ, ਮੁਜ਼ੱਫਰਪੁਰ ਮਹਾਵੀਰ ਸਵਾਮੀ ਦਾ ਜਨਮ ਹੋਇਆ ਮੁਜ਼ੱਫਰਪੁਰ। ਰਾਜ ਦੀ ਗੱਲ ਕਰੀਏ ਤਾਂ ਜਿਹੜਾ ਮਹਾਤਮਾ ਬੁੱਧ ਹੈ, ਇਹਨਾਂ ਦਾ ਜਿਹੜਾ ਜਨਮ ਹੁੰਦਾ ਹੈ ਨੇਪਾਲ ਦੇ ਵਿੱਚ ਹੁੰਦਾ ਹੈ ਔਰ ਇਹਨਾਂ ਦਾ ਜਨਮ ਬਿਹਾਰ ਵਿੱਚ। ਅੱਗੇ ਦੇਖਦੇ ਆਪਾਂ ਘਰ ਤਿਆਰ। ਜਦੋਂ ਮਹਾਤਮਾ ਬੁੱਧ ਘਰੋਂ ਚ ਬੜੇ ਵਧੀਆ ਪਰਿਵਾਰ ਨਾਲ ਸੰਬੰਧ ਰੱਖਦੇ ਆ, ਇੱਕ ਦਿਨ ਘਰੋਂ ਚੰਨਾ ਤੇ ਕੰਥਕ ਨੂੰ ਲੈ ਕੇ ਘਰੋਂ ਬਾਹਰ ਚਲੇ ਜਾਂਦੇ ਆ, ਸੈਰ ਕਰਨ ਲਈ ਜਾਂਦੇ ਆ, ਤਾਂ ਚਾਰ ਦ੍ਰਿਸ਼ ਦੇਖਦੇ ਆ। ਚਾਰ ਦ੍ਰਿਸ਼ ਦੇਖਣ ਤੋਂ ਬਾਅਦ ਇਹ ਫੈਸਲਾ ਕਰਦੇ ਆ ਕਿ ਇਸ ਸੰਸਾਰ ਨੂੰ ਛੱਡ ਕੇ ਇੱਕ ਭਿਕਸ਼ੂ ਬਣ ਜਾਈਏ, ਠੀਕ ਹੈ, ਇੱਕ ਸਾਧੂ ਬਣ ਜਾਈਏ। ਤਾਂ ਇਹ ਘਰ ਤਿਆਗ ਕਰਦੇ ਆ, ਤਾਂ ਉਸ ਨੂੰ ਕੀ ਨਾਮ ਦਿੱਤਾ ਜਾਂਦਾ ਹੈ? ਮਹਾਪਰੀਨਿਸ਼ਕਰਮਨ, ਮਹਾਪਰੀਨਿਸ਼ਕਰਮਨ ਇਹ ਨਾਮ ਦਿੱਤਾ ਜਾਂਦਾ ਹੈ। ਇਹਨਾਂ ਦਾ ਨਾਮ ਕੋਈ ਨਹੀਂ ਦਿੱਤਾ ਗਿਆ ਸੀਗਾ। ਤਿਆਗ ਜਦੋਂ ਘਰ ਛੱਡਿਆ ਸੀਗਾ, ਜਦੋਂ ਮਹਾਤਮਾ ਬੁੱਧ ਨੇ ਘਰ ਛੱਡਿਆ, ਇਹਨਾਂ ਦੀ ਉਮਰ ਕੀ ਸੀਗੀ? ਤਾਂ ਇਹਨਾਂ ਦੀ ਉਮਰ ਸੀਗੀ 29 ਸਾਲ। ਇਹਨਾਂ ਦੀ ਉਮਰ 29 ਸਾਲ ਔਰ ਇਹਨਾਂ ਦੀ ਉਮਰ 30 ਸਾਲ। ਅੱਗੇ ਦੇਖਦੇ ਹਾਂ ਗਿਆਨ ਪ੍ਰਾਪਤੀ। ਮਹਾਤਮਾ ਬੁੱਧ ਨੂੰ ਗਿਆਨ ਦੀ ਜਿਹੜੀ ਪ੍ਰਾਪਤੀ ਹੋਈ ਸੀ, ਕਿੱਥੇ ਹੋਈ ਸੀ? ਬੋਧ ਗਿਆ। ਬੋਧ ਗਿਆ, ਬੋਧ ਗਿਆ ਦੇ ਵਿੱਚ ਇੱਕ ਨਦੀ ਹੈ, ਨਦੀ ਪੁੱਛ ਲੈਣ ਤਾਂ ਨਿਰੰਜਨਾ ਨਦੀ, ਨਿਰੰਜਨਾ ਨਦੀ ਜਿਹਨੂੰ ਪੁਨਪੁਨ ਨਦੀ ਵੀ ਕਹਿੰਦੇ ਆ, ਪੁਨਪੁਨ। ਤਾਂ ਇਹ ਇਨਾਮ ਮਿਲਦੇ ਨੇ। ਇਸ ਤੋਂ ਅੱਗੇ ਪੁੱਛਿਆ ਤਾਂ ਦਰਖਤ, ਤਾਂ ਦਰਖਤ ਸੀਗਾ ਪਿੱਪਲ ਦਾ। ਦੂਸਰੇ ਪਾਸੇ ਆਪਾਂ ਦੇਖੀਏ ਮਹਾਵੀਰ ਸਵਾਮੀ ਨੂੰ ਗਿਆਨ ਦੀ ਪ੍ਰਾਪਤੀ, ਤਾਂ ਇਹ ਹੋਈ ਸੀ ਜੰਬਿਕ ਗ੍ਰਾਮ, ਜੰਬਿਕ ਗ੍ਰਾਮ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੋਈ। ਨਦੀ ਪੁੱਛ ਲੈ ਤਾਂ ਨਦੀ ਸੀਗੀ ਰਿਜੂਪਾਲਿਕਾ, ਨਦੀ ਰਿਜੂਪਾਲਿਕਾ, ਜਿੱਥੇ ਗਿਆਨ ਦੀ ਪ੍ਰਾਪਤੀ ਹੋਈ। ਉਸ ਤੋਂ ਬਾਅਦ ਦੇਖਦੇ ਹਾਂ ਰੁੱਖ ਕਿਹੜਾ ਸੀਗਾ? ਸਾਲ ਦਾ ਰੁੱਖ ਸੀਗਾ। ਹਾਂਜੀ, ਉਸ ਤੋਂ ਅੱਗੇ ਦੇਖਦੇ ਆਪਾਂ ਮਹਾਤਮਾ ਬੁੱਧ ਨੂੰ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਸਮਾਂ ਕੀ ਸੀਗਾ? ਤਾਂ ਇਹ ਸਮਾਂ ਸੀਗਾ 528 BC। ਜਦੋਂ ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਤਾਂ 528 BC ਦੇ ਵਿੱਚ ਹੋਈ। ਜੇ ਮਹਾਵੀਰ ਸਵਾਮੀ ਦੀ ਗੱਲ ਕਰੀਏ ਤਾਂ 498 ਜਾਂ 570, 498 ਔਰ 570, ਦੋ ਡੇਟਸ ਮਿਲਦੀਆਂ ਨੇ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਗਿਆਨ ਦੀ ਪ੍ਰਾਪਤੀ ਹੋਈ ਤਾਂ ਪ੍ਰਤੀਕ ਕੀ ਸੀਗਾ? ਧਰਮ ਚੱਕਰ ਪਰਿਵਰਤਨ, ਧਰਮ ਚੱਕਰ ਪਰਿਵਰਤਨ। ਤਾਂ ਇਧਰ ਕੁਝ ਨਹੀਂ ਸੀਗਾ। ਪਹਿਲਾ ਉਪਦੇਸ਼, ਤਾਂ ਜਿਹੜਾ ਮਹਾਤਮਾ ਬੁੱਧ ਨੂੰ ਜਦੋਂ ਗਿਆਨ ਦੀ ਪ੍ਰਾਪਤੀ ਹੋਈ ਤਾਂ ਇਸ ਨੇ ਆਪਣਾ ਜਿਹੜਾ ਪਹਿਲਾ ਉਪਦੇਸ਼ ਕਿਹਨਾਂ ਨੂੰ ਦਿੱਤਾ ਸੀਗਾ? ਤਾਂ ਇਹ ਦਿੱਤਾ ਸੀਗਾ ਪੰਜ ਬ੍ਰਾਹਮਣਾਂ ਨੂੰ, ਪੰਜ ਬ੍ਰਾਹਮਣਾਂ ਨੂੰ, ਜਿਹੜੇ ਇਹਨਾਂ ਨੂੰ ਕਿਸੇ ਟਾਈਮ ਛੱਡ ਗਏ ਸੀਗੇ, ਠੀਕ ਹੈ। ਕਿੱਥੇ? ਸਾਰਨਾਥ। ਤਾਂ ਇਹਨਾਂ ਨੇ ਸਾਰਨਾਥ ਵਿੱਚ ਜਿਹੜਾ ਪਹਿਲਾ ਉਪਦੇਸ਼ ਦਿੱਤਾ। ਉਸ ਤੋਂ ਅੱਗੇ ਦੇਖਦੇ ਹਾਂ ਸਥਾਨ, ਤਾਂ ਸਾਰਨਾਥ ਆਏਗਾ। ਅੱਗੇ ਦੇਖਦੇ ਆਪਾਂ ਤ੍ਰਿਰਤਨ। ਤਾਂ ਬੁੱਧ ਧਰਮ ਦੀ ਗੱਲ ਕਰੀਏ ਤਾਂ ਤ੍ਰਿਰਤਨ ਹੈ ਬੁੱਧ, ਧੰਮ ਤੇ ਸੰਘ। ਜੇ ਦੂਜੇ ਪਾਸੇ ਆਪਾਂ ਜੈਨ ਧਰਮ ਦੀ ਗੱਲ ਕਰ ਲਈਏ ਤਾਂ ਗਿਆਨ, ਵਿਸ਼ਵਾਸ ਤੇ ਆਚਰਣ। ਗਿਆਨ, ਵਿਸ਼ਵਾਸ ਔਰ ਆਚਰਣ। ਤਾਂ ਇਹ ਜੈਨ ਧਰਮ ਦੇ ਤ੍ਰਿਰਤਨ ਨੇ, ਇਹ ਬੁੱਧ ਧਰਮ ਦੇ ਤ੍ਰਿਰਤਨ ਨੇ। ਅੱਗੇ ਦੇਖਦੇ ਆਪਾਂ ਸਰੋਤ। ਇਹ ਕਿਹੜੇ ਕਿਹੜੇ ਸਰੋਤ ਨੇ ਜਿੱਥੋਂ ਆਪਾਂ ਨੂੰ ਬੁੱਧ ਧਰਮ ਬਾਰੇ ਪਤਾ ਲੱਗਦਾ ਹੈ? ਤਾਂ ਕਾਫੀ ਨੇ, ਜਿੱਦਾਂ ਵਿਨੈ ਪਿਟਕ ਹੈ, ਸੂਤ ਪਿਟਕ ਹੈ, ਅਭਿਧੰਮ ਪਿਟਕ ਹੈ, ਠੀਕ ਹੈ। ਇਸ ਤੋਂ ਇਲਾਵਾ ਅੰਗ, ਉਪੰਗ, ਪ੍ਰੀਕਰਨ, ਤਾਂ ਇਦਾਂ ਦੇ ਕਾਫੀ ਜਿਹੜੇ ਗ੍ਰੰਥ ਨੇ ਜਿੱਥੋਂ ਆਪਾਂ ਨੂੰ ਬੁੱਧ ਧਰਮ ਬਾਰੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਦੂਜੇ ਪਾਸੇ ਆਪਾਂ ਦੇਖ ਲਈਏ ਤਾਂ ਇਹ ਹੈ ਅਗਮ ਗ੍ਰੰਥ। ਉਪਦੇਸ਼ ਦੀ ਭਾਸ਼ਾ ਦੀ ਗੱਲ ਕਰੀਏ ਤਾਂ ਪਾਲੀ ਭਾਸ਼ਾ ਸੀਗੀ, ਪਾਲੀ ਭਾਸ਼ਾ। ਬੁੱਧ ਧਰਮ ਦਾ ਜਿਹੜਾ ਉਪਦੇਸ਼ ਸੀਗਾ ਪਾਲੀ ਭਾਸ਼ਾ ਵਿੱਚ ਦਿੱਤਾ ਗਿਆ। ਦੂਜੇ ਪਾਸੇ ਆਪਾਂ ਜੈਨ ਧਰਮ ਦੀ ਗੱਲ ਕਰੀਏ ਤਾਂ ਅਰਧਮਗਧੀ ਭਾਸ਼ਾ ਵਿੱਚ ਦਿੱਤਾ ਗਿਆ ਉਪਦੇਸ਼, ਅਰਧਮਗਧੀ। ਅਰਧਮਗਧੀ 'ਚ ਜਿਹੜਾ ਲਿਖਿਆ ਗਿਆ। ਉਸ ਤੋਂ ਇਲਾਵਾ ਜਿਹੜੀ ਬੋਲਚਾਲ ਦੀ ਭਾਸ਼ਾ ਸੀਗੀ, ਪ੍ਰਕਿਰਤਿਕ ਭਾਸ਼ਾ ਸੀਗੀ। ਜਦੋਂ ਵੰਡ ਹੋ ਗਈ ਤਾਂ ਸੰਸਕ੍ਰਿਤ ਭਾਸ਼ਾ ਸੀਗੀ, ਪ੍ਰਾਕ੍ਰਿਤ ਭਾਸ਼ਾ, ਸੰਸਕ੍ਰਿਤ ਭਾਸ਼ਾ। ਉਸ ਤੋਂ ਅੱਗੇ ਦੇਖਦੇ ਆਪਾਂ ਸੰਪਰਦਾਵਾਂ। ਤਾਂ ਜਦੋਂ ਬੁੱਧ ਧਰਮ ਦੋ ਸੰਪਰਦਾਵਾਂ 'ਚ ਵੰਡਿਆ ਗਿਆ, ਕਿਹੜੇ ਕਿਹੜੇ ਸੀਗੇ? ਹੀਨਯਾਨ ਔਰ ਮਹਾਯਾਨ, ਔਰ ਮਹਾਯਾਨ। ਔਰ ਦੂਜੇ ਪਾਸੇ ਆਪਾਂ ਗੱਲ ਕਰੀਏ ਜੈਨ ਧਰਮ ਤਾਂ ਇਹ ਦਿਗੰਬਰ ਤੇ ਸ਼ਵੇਤੰਬਰ।
ਉਸ ਤੋਂ ਉੱਪਰ ਦੇਖਦੇ ਅੱਗੇ ਬੁੱਧ ਧਰਮ 'ਚ ਕਿਹੜੀ ਕਿਹੜੀ ਸੰਗਤੀਆਂ ਹੋਈਆਂ, ਕਿਹੜੀ ਕਿਹੜੀ ਬੈਠਕਾਂ ਹੋਈਆਂ, ਜਿਹਦੇ ਵਿੱਚ ਅਲੱਗ-ਅਲੱਗ ਗ੍ਰੰਥ ਲਿਖੇ ਗਏ, ਅਲੱਗ-ਅਲੱਗ ਸਿਧਾਂਤ ਪੇਸ਼ ਕੀਤੇ ਗਏ। ਤੋ ਜੀ ਪਹਿਲੀ ਹੈ ਰਾਜਗ੍ਰਹਿ, ਵੈਸ਼ਾਲੀ, ਪਾਟਲੀਪੁੱਤਰ ਔਰ ਕਸ਼ਮੀਰ। ਇਹ ਜਿਹੜੀਆਂ ਚਾਰ ਸੰਗਤੀਆਂ ਹੋਈਆਂ ਸੀਗੀਆਂ। ਔਰ ਦੂਜੇ ਪਾਸੇ ਆਪਾਂ ਜੇ ਜੈਨ ਧਰਮ ਦੀ ਗੱਲ ਕਰ ਲਈ ਤਾਂ ਪਹਿਲੀ ਸੀ ਪਾਟਲੀਪੁੱਤਰ, ਦੂਜੀ ਵਲਬੀ ਗੁਜਰਾਤ ਵਿੱਚ। ਪਹਿਲੀ ਪਾਟਲੀਪੁੱਤਰ ਔਰ ਦੂਜੀ ਵਲਬੀ। ਵਲਬੀ ਕਿੱਥੇ ਹੈ ਜੀ? ਗੁਜਰਾਤ। ਉਸ ਤੋਂ ਅੱਗੇ ਦੇਖਦੇ ਆਪਾਂ ਪਹਿਲੀ ਔਰਤ ਜਿਸ ਨੇ ਬੁੱਧ ਧਰਮ ਵਿੱਚ ਪ੍ਰਵੇਸ਼ ਕੀਤਾ, ਪਹਿਲੀ ਔਰਤ ਸੀ ਪ੍ਰਜਾਪਤੀ ਗੌਤਮੀ, ਪ੍ਰਜਾਪਤੀ ਗੌਤਮੀ। ਔਰ ਦੂਜੇ ਪਾਸੇ ਦੇਖਦੇ ਹਾਂ ਦੂਜੀ ਔਰਤ ਦੀ ਗੱਲ ਕਰੀਏ ਤਾਂ ਅਮਰਾਪਾਲੀ, ਅਮਰਾਪਾਲੀ ਜੋ ਇੱਕ ਵੈਸ਼ਿਆ ਸੀਗੀ। ਜੈਨ ਧਰਮ ਦੀ ਗੱਲ ਕਰਦੇ ਤਾਂ ਚੰਪਾ, ਜਿਸ ਨੇ ਜੈਨ ਧਰਮ ਨੂੰ ਦੇ ਵਿੱਚ ਪਹਿਲੀ ਜਿਹਨੇ ਐਂਟਰ ਕੀਤਾ, ਠੀਕ ਹੈ। ਸਭ ਤੋਂ ਵੱਧ ਉਪਦੇਸ਼ ਤਾਂ ਬੁੱਧ ਧਰਮ ਦੇ ਵਿੱਚ ਮਹਾਤਮਾ ਬੁੱਧ ਨੇ ਜਿਹੜੇ ਸਭ ਤੋਂ ਵੱਧ ਉਪਦੇਸ਼ ਦਿੱਤੇ ਸੀ ਸ਼ਰਾਵਸਤੀ ਵਿੱਚ, ਸ਼ਰਾਵਸਤੀ ਵਿੱਚ ਆਖਰੀ ਉਪਦੇਸ਼ ਕੁਸ਼ੀਨਗਰ। ਔਰ ਜੇ ਦੂਜੇ ਪਾਸੇ ਆਪਾਂ ਅੱਗੇ ਦੇਖਦੇ ਆਪਾਂ ਮੌਤ, ਕਿ ਮਹਾਤਮਾ ਜਿਹੜੀ ਬੁੱਧ ਦੀ ਮੌਤ ਕਦੋਂ ਹੁੰਦੀ ਹੈ, ਤਾਂ ਜਾਂ ਮੌਤ ਨੂੰ ਨਾਮ ਕੀ ਦਿੱਤਾ ਜਾਂਦਾ ਹੈ? ਮਹਾਪਰਿਨਿਰਵਾਣ। ਮਹਾਪਰਿਨਿਰਵਾਣ ਔਰ ਇੱਧਰ ਨਿਰਵਾਣ। ਉਸ ਤੋਂ ਅੱਗੇ ਦੇਖਦੇ ਆਪਾਂ ਸਮਾਂ ਕੀ ਸੀਗਾ ਜਦੋਂ ਮਹਾਤਮਾ ਬੁੱਧ ਨੂੰ ਮੌਤ ਪ੍ਰਾਪਤੀ ਹੋਈ ਸੀਗੀ, ਜਾਂ ਕਹਿ ਲਓ ਮਹਾਪਰਿਨਿਰਵਾਣ ਪ੍ਰਾਪਤ ਕੀਤਾ ਸੀਗਾ, ਤਾਂ ਇਹ ਸੀਗਾ 483 BC। ਔਰ ਇਹ ਜਦੋਂ ਮਹਾਵੀਰ ਸਵਾਮੀ ਜੀ ਨੇ ਸਰੀਰ ਤਿਆਗਿਆ ਸੀਗਾ ਤਾਂ ਉਹ ਸੀਗਾ 468 BC। ਸਥਾਨ ਕੀ ਸੀਗਾ ਜਦੋਂ ਮਹਾਤਮਾ ਬੁੱਧ ਨੇ ਸਰੀਰ ਤਿਆਗਿਆ? ਤਾਂ ਇਹ ਸੀਗਾ ਕੁਸ਼ੀਨਗਰ ਔਰ ਇਹ ਸੀਗਾ ਪਾਵਾ, ਇੱਥੇ ਇਹਨਾਂ ਨੇ ਸਰੀਰ ਤਿਆਗਿਆ। ਤਾਂ ਇਹ ਸੀਗਾ ਛੋਟੀ ਜਿਹੀ ਜਾਣਕਾਰੀ ਬੁੱਧ ਧਰਮ ਤੇ ਜੈਨ ਧਰਮ। ਹੋਪ ਸਭ ਨੂੰ ਬਹੁਤ ਵਧੀਆ ਕਲਾਸ ਲੱਗੀ ਹੋਵੇਗੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾਓ। ਤਾਂ DOAB ACADEMY ਦੇ ਵਿੱਚ ਇੱਕ ਮੈਂ ਅਨਾਉਂਸਮੈਂਟ ਪਹਿਲਾਂ ਵੀ ਕੀਤੀ ਜਾ ਚੁੱਕੀ ਹੈ, ਹੁਣ ਵੀ ਦੱਸ ਰਿਹਾ ਕਿ DOAB ACADEMY ਵੱਲੋਂ ਮਾਸਟਰ ਕੇਡਰ, ਲੈਕਚਰਰ, ਮਾਸਟਰ ਕੇਡਰ, ਲੈਕਚਰਾਰ, ਇਹਨਾਂ ਦਾ ਬੈਚ ਸਟਾਰਟ ਹੋ ਚੁੱਕਿਆ ਹੈ, ਤਾਂ ਜਰੂਰ ਜੁਆਇਨ ਕਰੋ DOAB ACADEMY Jalalabad ਦੇ ਨਾਲ। ਧੰਨਵਾਦ।